ਤਸਵੀਰ ਹੈ ਕਿ ਕਿਵੇਂ ਪੰਜਾਬ ਆਪਣੇ ਭਰਾਵਾਂ ਦੀ ਮਦਦ ਕਰਦਾ ਹੈ। ਤਸਵੀਰ ਹੈ ਕਿਵੇਂ ਟਰਾਲੀਆਂ ਆਪਣੇ ਆਪ ਚੱਲ ਜਾਂਦੀਆਂ। ਤੁਹਾਨੂੰ ਕਿਸੇ ਨੇ ਸੁਨੇਹਾ ਤਾਂ ਨਹੀਂ ਦਿੱਤਾ, ਕੋਈ ਸੱਦਾ ਨਹੀਂ ਦਿੱਤਾ, ਆਪ ਹੀ ਚੱਲ ਗਏ, ਆਪ ਹੀ ਉੱਠ ਪੈਂਦੇ ਆ। ਤੇ ਤੁਸੀਂ ਇਹ ਲਿਖਾਇਆ ਸੀ ਜਦੋਂ ਤੇਰੇ ਭਾਣੇ ਤੇਰੇ ਦਾਣੇ, ਕਿਸਨੇ ਬੀਜੇ ਕਿਸਨੇ ਖਾਣੇ, ਤੇ ਤੁਸੀਂ ਕਿਸੇ ਨੇ ਬੀਜੇ ਸੀ, ਕੋਈ ਖਾਣ ਰਿਹਾ।
ਆਪਾਂ ਉੱਥੇ ਕੋਈ ਬਿਲਕੁਲ ਹਾਂਜੀ।
ਬੜੀ ਸੱਚੀ ਗੱਲ ਹੋ ਗਈ ਹੈ।
ਵੇਖੋ, ਬੀਜਿਆ ਕਿਤੇ, ਵੱਢਿਆ ਫਿਰ ਕਿਸੇ ਨੇ, ਖਾਣਾ ਕਿਸੇ ਨੇ।
ਇਹ ਤੇ ਜੀ ਇਹ ਸਾਨੂੰ ਸਾਡੇ ਚੀਜ਼ਾਂ ਜਿਹੜੀਆਂ ਇਹ ਸਾਡੇ ਬਜ਼ੁਰਗਾਂ ਕੋਲ ਮਿਲੀਆਂ। ਜੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ। ਜੇ ਸਾਡੇ ਵੀਰ ਭੈਣ ਭਰਾ ਇੱਧਰ ਮਤਲਬ ਮੁਸ਼ਕਲ ਦੇ ਵਿੱਚ ਵਾ ਤੇ ਦੂਜੇ ਜਿਹੜੇ ਬੰਨੇ ਸੇਫ ਬੈਠੇ ਆ, ਉਹ ਇਹਨਾਂ ਵਾਸਤੇ ਖੜੇ ਆ, ਜਿਹੜੇ ਵੇਲੇ ਮਰਜ਼ੀ ਆਵਾਜ਼ ਮਾਰਨੇ।
ਤੁਹਾਡੇ ਅੰਦਰ ਕੀ ਖਿਆਲ ਆਇਆ ਕਿ ਤੁਸੀਂ ਭਰੀ ਟਰਾਲੀ ਰਾਸ਼ਨ ਲੱਦੇ ਤੇ ਤੁਰ ਪਏ?
ਹਾਂਜੀ ਹਾਂਜੀ, ਸਾਡੇ ਖਿਆਲ ਮਨ 'ਚ ਆਇਆ, ਹੁਣ ਇਹ ਭੁੱਖੇ ਬੈਠੇ, ਅੱਗ ਬਾਲਣ ਲਈ ਵੀ ਥਾਂ ਨਹੀਂ ਇਹਨਾਂ ਨੂੰ। ਤੁਸੀਂ ਦੇਖਣ ਹੀ ਡਏ ਹੋ ਕਿੰਨਾ ਪਾਣੀ ਚੜਿਆ ਹੋਇਆ, ਛੱਤਾਂ ਤੇ ਬੈਠੇ ਆ ਤੰਬੂ ਲਾ ਕੇ ਵਿਚਾਰੇ, ਬੜਾ ਔਖਾ ਸਮਾਂ ਗੁਜ਼ਾਰਨ ਦੇ ਨੇ।
ਜਦੋਂ ਕਿਤੇ ਆਫਤ ਆਉਂਦੀ ਤਾਂ ਪੰਜਾਬ ਖੜ ਜਾਂਦਾ ਜਾ ਕੇ, ਅੱਜ ਆਫਤ ਪੰਜਾਬ 'ਚ ਆ।
ਉਹ ਭਾਵੇਂ ਮੁਸੀਬਤ 'ਚ ਵੀ ਆ ਨਾ, ਉਹ ਤਾਂ ਵੀ ਮਾਲਕ ਦਾ ਸ਼ੁਕਰ ਹੀ ਕਰਨ ਡੇ ਆ ਵੀ ਕੋਈ ਗੱਲ ਨਹੀਂ ਮਾਲਕਾ ਸਾਡੀ, ਮਤਲਬ ਅਸੀਂ ਹੈ ਤੇ ਸਹੀ ਆ ਨਾ ਇੱਥੇ। ਹਾਂਜੀ, ਮੁਸੀਬਤ 'ਚ ਵੀ ਹੱਸੀ ਜਾਂਦੇ, ਸ਼ੁਕਰ ਹੀ ਕਰਨ ਡੇ ਆ।
ਮੁਸੀਬਤ 'ਚ ਵੀ ਹੱਸੀ ਜਾਂਦੇ ਹੈ ਨਾ। ਸ਼ੁਕਰ ਦਾਤਿਆ, ਸਾਡੇ ਲੋਕ ਪਹਿਲਾਂ ਹੀ ਸ਼ੁਕਰ ਦੇ ਵਿੱਚ ਰਹਿੰਦੇ, ਸ਼ੁਕਰਾਨੇ 'ਚ ਰਹਿੰਦੇ।
ਤੇ ਜੇ ਹੁਣ ਰਿਹਾ ਹੀ ਕੁਛ ਨਹੀਂ, ਤੁਸੀਂ ਦੇਖੋ ਜਿਹੜਾ ਹੁਣ ਜ਼ਿਮੀਂਦਾਰ ਨੂੰ ਇਹ ਆਸ ਲਾਈ ਬੈਠਾ ਮਹੀਨੇ ਤੱਕ ਮੈਂ ਪੈਸੇ ਜੇਬ 'ਚ ਪਾਉਣੇ ਆ, ਲੈਣ ਦੇਣ ਕਲੀਅਰ ਕਰਨਾ ਆਪਦੇ ਬੱਚਿਆਂ ਦਾ, ਇਹ ਬਚਣ, ਹੁਣ ਜੋ ਰਿਹਾ ਹੀ ਕੁਛ ਨਹੀਂ ਹਨਾ, ਤੇ ਦੇਖੋ ਹੁਣ ਕੀ ਉਹ ਬੰਦਿਆਂ ਤੇ ਕੀ ਸੋਚਦੇ, ਕਿੱਦਾਂ ਉਹਨਾਂ ਨੂੰ ਨੀਂਦ ਆਉਂਦੀ ਹੋਊ ਜਾਂ ਕਿੱਦਾਂ।
ਸੋ ਇਸ ਸਮੇਂ ਰਮਦਾਸ ਦਾ ਇਲਾਕਾ, ਜੋ ਡੇਰਾ ਬਾਬਾ ਨਾਨਕ ਦਾ ਇਲਾਕਾ, ਹੜ੍ਹਾਂ ਦੀ ਮਾਰ ਦੇ ਥੱਲੇ ਆ ਤੇ ਬਹੁਤ ਸਾਰੇ ਲੋਕ ਜਿੱਥੇ ਡੁੱਬੇ ਹੋਏ ਆ ਤੇ ਉੱਥੇ ਮਦਦ ਕਰਨ ਵਾਲੇ ਵੀ ਬਹੁਤ ਹੈ। ਸੋ ਇਹ ਤਸਵੀਰਾਂ ਪੰਜਾਬ ਦੇ ਹਰ ਥਾਂ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ, ਪਰ ਤਸਵੀਰਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਪਿੱਛੇ ਦੀ ਕੋਈ ਵਜ੍ਹਾ ਹੁੰਦੀ ਹੈ, ਕਹਾਣੀ ਹੁੰਦੀ ਹੈ, ਉਹ ਕਹਾਣੀਆਂ ਪਹਿਲਾਂ ਹੀ ਰਚੀਆਂ ਜਾਂਦੀਆਂ। ਤੁਸੀਂ ਦੇਖੋ ਸ਼ੁਕਰ ਦਾਤਿਆ, ਇਹ ਸਾਡੇ ਜੋ ਸੰਦ ਬਣਾਏ ਹੋਏ ਆ ਇਹ ਸਾਡੀ ਮਾਨਸਿਕਤਾ ਨੂੰ ਬਿਆਨ ਕਰਦੇ ਆ। ਸਾਡੇ ਲੋਕ ਪਹਿਲਾਂ ਹੀ ਸ਼ੁਕਰ ਦੇ ਵਿੱਚ ਰਹਿੰਦੇ, ਸ਼ੁਕਰਾਨੇ 'ਚ ਰਹਿੰਦੇ। ਤੇਰੇ ਭਾਣੇ ਤੇਰੇ ਦਾਣੇ, ਕਿਸਨੇ ਬੀਜੇ ਕਿਸਨੇ ਖਾਣੇ। ਇਹ ਅੱਜ ਨਹੀਂ ਲਿਖਿਆ, ਪਹਿਲਾਂ ਲਿਖਿਆ ਗਿਆ ਸੀ, ਪਰ ਇਹ ਮਾਨਸਿਕਤਾ ਕਿੱਥੋਂ ਆਉਂਦੀ ਆ ਤੇ ਸੇਵਾ ਭਾਵਨਾ ਕਿੱਥੋਂ ਉਪਜਦੀ, ਗੱਲ ਕਰਦੇ ਆ। ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਵੀਰ, ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ,
ਪਿੰਡ ਭੁੰਬਲੀ ਤੋਂ ਆਏ ਹਾਂ।
ਪਿੰਡ ਭੁੰਦੜੀ ਤੋਂ। ਕਿੱਥੇ ਜਾ ਰਹੇ ਹੋ?
ਅਸੀਂ ਇੱਧਰ ਗਾੜੀ ਡੇਰੇ ਵੱਲ ਜਾ ਰਹੇ ਹਾਂ, ਜਿਹੜੇ ਆਪਣੇ ਭੈਣ ਭਰਾ ਵਾ ਹੜ੍ਹ ਪੀੜਤਾ ਕਰਕੇ ਉਹਨਾਂ ਨੂੰ ਰਾਸ਼ਨ ਲੈ ਕੇ ਜਾਣ ਦੇ, ਪਾਣੀ ਆ, ਦੁੱਧ ਵਾ। ਚਾਰ ਟਰਾਲੀਆਂ ਲੈ ਕੇ ਆਏ, ਤਿੰਨ ਸਾਡੀਆਂ ਅੱਗੇ ਚੱਲ ਗਈਆਂ, ਅਸੀਂ ਮਗਰ ਮਗਰ ਜਾ ਰਹੇ ਹਾਂ। ਉਹਨਾਂ ਨੂੰ ਰਾਸ਼ਨ ਪਾਣੀ ਜੋ ਵੀ ਭੁੱਖੇ ਵਿਚਾਰੇ ਬੈਠੇ ਆ, ਬੱਚਿਆਂ ਨੂੰ ਬੜੀ ਦੁੱਧ ਦੀ ਲੋੜ ਆ, ਤੇ ਇਸ ਕਰਕੇ ਆਪਾਂ ਜਾ ਰਹੇ ਹਾਂ ਭੈਣ ਭਰਾਵਾਂ ਲਈ। ਕੱਲ੍ਹ ਪਰਸੋਂ ਫਿਰ ਤੂੜੀ ਵੀ ਲੈ ਕੇ ਆਵਾਂਗੇ, ਚੋਖਰ ਵੀ ਲੈ ਕੇ ਆਵਾਂਗੇ, ਸਾਥ ਦੇਵਾਂਗੇ। ਇਹ ਤਾਂ ਵਿਚਾਰੇ 20-20 ਸਾਲ ਪਿੱਛੇ ਪੈ ਗਏ ਆ, ਬਹੁਤ ਨੁਕਸਾਨ ਹੋਇਆ ਇਹਨਾਂ ਦਾ ਭਾਰੀ।
ਹਾਂਜੀ।
ਤੇ ਮਹਿਸੂਸ ਕਿੱਥੋਂ ਕਰਦੇ ਹੋ? ਬਹੁਤ ਸਾਰੇ ਬਾਈ ਥਾਵਾਂ ਦੇ ਉੱਤੇ ਇਹੋ ਜਿਹੀ ਸਿਚੁਏਸ਼ਨ ਬਣ ਜਾਂਦੀ, ਦੁਨੀਆ ਭਰ 'ਚ ਬਣ ਜਾਂਦੀ ਆ, ਪਰ ਇਹੋ ਜਿਹਾ ਮਾਹੌਲ ਨਹੀਂ ਮਿਲਦਾ। ਤੁਹਾਡੇ ਅੰਦਰ ਕੀ ਖਿਆਲ ਆਇਆ ਕਿ ਤੁਸੀਂ ਭਰੀ ਟਰਾਲੀ ਰਾਸ਼ਨ ਲੱਦੇ ਤੇ ਤੁਰ ਪਏ?
ਹਾਂਜੀ ਹਾਂਜੀ, ਸਾਡੇ ਖਿਆਲ ਮਨ 'ਚ ਆਇਆ, ਹੁਣ ਇਹ ਭੁੱਖੇ ਬੈਠੇ, ਅੱਗ ਬਾਲਣ ਲਈ ਵੀ ਥਾਂ ਨਹੀਂ ਇਹਨਾਂ ਨੂੰ। ਤੁਸੀਂ ਦੇਖਣ ਹੀ ਡਏ ਹੋ ਕਿੰਨਾ ਪਾਣੀ ਚੜ੍ਹਿਆ ਹੋਇਆ, ਕਿਤੇ ਬਹਿਣ ਨੂੰ ਥਾਂ ਨਹੀਂ ਉਹਨਾਂ ਕੋਲ। ਆਪਾਂ ਜਾਵਾਂਗੇ, ਉਹਨਾਂ ਤੱਕ ਪਹੁੰਚਾਵਾਂਗੇ, ਪਾਣੀ ਦੇ ਵਿੱਚ ਤੁਰ ਕੇ ਜਾਵਾਂਗੇ। ਉਹ ਕੁਛ ਛੱਤਾਂ ਤੇ ਬੈਠੇ ਆ ਤੰਬੂ ਲਾ ਕੇ ਵਿਚਾਰੇ, ਬੜਾ ਔਖਾ ਸਮਾਂ ਗੁਜ਼ਾਰਨ ਡੇ ਨੇ। ਇਸ ਕਰਕੇ ਆਪਾਂ ਸੋਚਿਆ ਵੀ ਚਲੋ ਉਹਨਾਂ ਤੱਕ ਰਾਸ਼ਨ ਤਾਂ ਪਹੁੰਚੇ ਖਾਣ ਜੋਗਾ। ਡੰਗਰ ਜਿਹੜੇ ਉਹ ਵੀ ਭੁੱਖੇ ਤੇ ਪਾਣੀ 'ਚ ਖੜ੍ਹੇ ਆ, ਕੁਝ ਬਾਹਰ ਜਿੰਨੇ ਕੁ ਨਿਕਲੇ ਨਿਕਲੇ ਆ, ਬਾਕੀ ਕੁਝ ਮਰ ਵੀ ਗਏ, ਰੁੜ ਵੀ ਗਏ, ਨੁਕਸਾਨ ਬਹੁਤ ਕਾਫੀ ਹੈ। ਇਸ ਕਰਕੇ ਆਪਾਂ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਉੱਧਰੋਂ ਆਏ ਹਾਂ, ਪਿੰਡ ਭੁੰਬਲੀ ਤੋਂ।
ਕਿਵੇਂ ਦੇਖਦੇ ਹੋ ਭਾਜੀ, ਹੁਣ ਜਾ ਰਹੇ ਹੋ ਮਦਦ ਕਰਨ ਦੇ ਲਈ, ਕਿਹੜੀ ਭਾਵਨਾ ਹੈ ਜਿਹੜੀ ਤੁਹਾਨੂੰ ਮਜਬੂਰ ਕਰਦੀ ਆ ਕਿ ਅਸੀਂ ਜਾਈਏ? ਪੰਜਾਬ ਜਦੋਂ ਕਿਤੇ ਆਫਤ ਆਉਂਦੀ ਤਾਂ ਪੰਜਾਬ ਖੜ ਜਾਂਦਾ ਜਾ ਕੇ, ਅੱਜ ਆਫਤ ਪੰਜਾਬ 'ਚ ਆ।
ਹਾਂਜੀ, ਕੋਈ ਨਹੀਂ, ਅੱਜ ਆਫਤ ਪੰਜਾਬ 'ਚ ਆ ਤੇ ਪੰਜਾਬ ਦੇ ਜਿਹੜੇ ਸਾਡੇ ਇਲਾਕੇ 'ਚ ਜਿੱਦਾਂ ਅਸੀਂ ਸਭ ਸੇਫ ਆ ਤੇ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਇੱਧਰ ਖੜ੍ਹੇ ਆ ਜੀ। ਸਾਡੇ ਦਿਲ 'ਚ ਮਤਲਬ ਇਹਨਾਂ ਦਾ ਦੁੱਖ ਦਰਦ ਆ ਵੀ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਜਾ ਕੇ ਖੜੀਏ, ਇਹਨਾਂ ਦਾ ਸਾਥ ਦਈਏ। ਇਹ ਤੇ ਇੱਕ ਹਿਸਾਬ ਦੇ ਹੁਣ 20-20 ਸਾਲ ਪਿੱਛੇ ਪੈ ਗਏ ਤੇ ਚਲੋ ਜਿੱਦਾਂ ਸਾਡੇ ਕੋਲ ਸਰਦਾ ਬਣਦਾ ਵਾ, ਸਾਡੇ ਵੀਰ ਭੈਣ ਭਰਾ ਜਿਹੜੇ ਬਾਹਰ ਬੈਠੇ ਉਹਨਾਂ ਨੇ ਸਾਰਿਆਂ ਨੇ ਸਾਨੂੰ ਸੇਵਾ ਪਾਈ ਆ। ਅਸੀਂ ਮਤਲਬ ਇਹਨਾਂ ਹਾਂਜੀ ਹਾਂਜੀ, ਬਾਹਰੋਂ NRI ਵੀਰਾਂ ਨੇ ਸੇਵਾ ਪਾਈ ਸਾਨੂੰ।
ਬਾਹਰੋਂ ਸੇਵਾ ਪਾਈ?
ਅਸੀਂ 2019 'ਚ ਲੋਹੀਆਂ ਖਾਸ ਉੱਥੇ ਵੀ ਮਿੱਟੀ ਲੈ ਕੇ ਗਏ ਹਾਂ, 2023 'ਚ ਵੀ ਉੱਥੇ ਤੂੜੀ ਚੋਕਰ ਦੀ ਸੇਵਾ ਕਰਕੇ ਆਏ ਹਾਂ। ਹੁਣ ਅਸੀਂ ਅੱਜ ਦੁੱਧ ਲਿਆਂਦਾ ਆ, ਪਾਣੀ ਲਿਆਂਦਾ। ਪਾਣੀ ਦੀ ਬਹੁਤ ਜ਼ਿਆਦਾ ਲੋੜ ਆ ਇੱਥੇ, ਕਿਉਂਕਿ ਉਹਨਾਂ ਦੇ ਨਲਕੇ ਮੋਟਰਾਂ ਸਾਰਾ ਕੁਝ ਖਰਾਬ ਹੋ ਗਿਆ, ਨਲਕੇ ਨਹੀਂ ਚੱਲ ਰਹੇ, ਮੋਟਰਾਂ ਨਹੀਂ ਚੱਲ ਰਹੀਆਂ, ਲਾਈਟ ਨਹੀਂ ਆਇਆ ਉੱਥੇ, ਪਾਣੀ ਆ ਸੁੱਕੀ ਰਸਤੇ ਆ ਸਾਡੇ ਕੋਲ। ਹਾਂਜੀ।
ਬਾਹਰ ਬੈਠੇ ਵੀਰਾਂ ਦਾ ਬਹੁਤ ਮਨ ਜਿਹੜਾ ਹੈਗਾ ਇਸ ਪਾਸੇ ਲੱਗਿਆ ਰਹਿੰਦਾ ਹੈ ਨਾ ਜਾ ਕੇ, ਤੇ ਦਰਦ ਵੀ ਉਹਨਾਂ ਨੂੰ ਬਹੁਤ ਹੁੰਦਾ।
ਹਾਂਜੀ ਹਾਂਜੀ, ਵੇਖੋ ਜੀ, ਉਹਨਾਂ ਨੂੰ ਅਸੀਂ ਅੱਧੀ ਜ਼ਬਾਨ ਨਾਲ ਫੋਨ ਕੀਤਾ ਬੈਠਿਆਂ ਬੈਠਿਆਂ, ਕਿਸੇ ਨੇ 5000, ਕਿਸੇ ਨੇ 10,000, ਕਿਸੇ ਨੇ 2000, ਕਿਸੇ ਨੇ 1000, ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਇੱਥੇ ਪਹੁੰਚੇ ਹਾਂ। ਇਹਨਾਂ ਦੇ ਭੈਣ ਭਰਾਵਾਂ ਦਾ ਹੁਣ ਸਾਨੂੰ ਇੰਨਾ ਤਾਂ ਸੋਚਣਾ ਹੀ ਪਊਗਾ, ਖਾਣ ਪੀਣ ਲਈ ਤਾਂ ਦੇਣਾ ਪਊਗਾ। ਭੁੱਖੇ ਤੇ ਰਹਿ ਨਹੀਂ ਸਕਦੇ, ਭੁੱਖੇ ਰਹਿਣਗੇ ਬਿਮਾਰ ਹੋ ਜਾਣਗੇ, ਫਿਰ ਉਹਦਾ ਕੋਈ ਮਸਲਾ ਨਹੀਂ ਹੱਲ ਹੋ ਸਕਦਾ।
ਬਾਈ ਜੀ, ਬਹੁਤ ਸਾਰੀਆਂ ਥਾਵਾਂ ਇੱਦਾਂ ਦੀਆਂ, ਜੇ ਕਿਤੇ ਆਫਤ ਆ ਜਾਏ, ਅਸੀਂ ਪਹਾੜਾਂ 'ਚ ਵੀ ਜਾਂਦੇ ਹਾਂ ਤਾਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ। ਪਾਣੀ ਦੀ ਬੋਤਲ ਫਿਰ 100, ਜੇ ਆਫਤ ਵੱਧ ਜੇ ਤਾਂ ਕਈ ਸੌ, ਜੇ ਹੋਰ ਵੱਧ ਜੇ ਤਾਂ ਹਜ਼ਾਰਾਂ 'ਚ ਵੀ ਹੋ ਸਕਦੀ ਆ।
ਇਹ ਤਾਂ ਤੁਹਾਡੀ ਗੱਲ ਠੀਕ ਆ, ਪਰ ਉਸ ਜਿਹੜਾ ਏਰੀਆ, ਜਿਹੜਾ ਹਿਮਾਚਲ ਏਰੀਆ ਨਾ, ਉਹਦੇ 'ਚ ਤੇ ਸਾਡੇ ਇੱਧਰ ਇਸ ਇਲਾਕੇ 'ਚ ਜ਼ਮੀਨ ਅਸਮਾਨ ਦਾ ਫਰਕ ਆ। ਸਾਡੇ ਲੋਕ ਜਿਹੜੇ ਆ ਬਹੁਤ ਰਹਿਮ ਦਿਲ ਆ, ਤਰਸ ਖਾਂਦੇ ਨੇ, ਇਹ ਨਹੀਂ ਵੀ ਤਰਸ ਨਹੀਂ ਖਾਂਦੇ, ਉਹ ਤਰਸ ਲਿਹਾਜ਼ ਕਰਦੇ ਆ। ਹੁਣ ਤੁਹਾਡੇ ਸਾਹਮਣੇ ਕਿੰਨੀ ਸੰਗਤ ਜਾਣ ਡਈ, ਪਿੱਛੇ ਵੀ ਆ ਰਹੀ ਆ। ਸਾਰੇ ਸੋਚਣ ਡਿਆ ਵੀ ਇਹਨਾਂ ਦਾ ਕੁਝ ਨਾ ਕੁਝ ਸੋਚੀਏ। ਜੇ ਸਾਡਾ ਕੋਈ ਭੈਣ ਭਰਾ, ਸਾਰੇ ਆਪਣੇ ਹੀ ਆ, ਜੇ ਕੋਈ ਜਾਣਾ ਚਾਹੁੰਦਾ ਆਪਾਂ ਲੈ ਵੀ ਜਾਵਾਂਗੇ ਰਹਿਣ ਵਾਸਤੇ, ਕੋਈ ਪਰਿਵਾਰ 'ਚ ਜਾਣਾ ਚਾਹਵੇ ਆਪਾਂ ਉੱਥੇ।
ਤੇ ਤੁਸੀਂ ਇਹ ਲਿਖਾਇਆ ਸੀ ਜਦੋਂ ਤੇਰੇ ਭਾਣੇ ਤੇਰੇ ਦਾਣੇ, ਕਿਸਨੇ ਬੀਜੇ ਕਿਸਨੇ ਖਾਣੇ, ਤੇ ਤੁਸੀਂ ਕਿਸੇ ਨੇ ਬੀਜੇ ਸੀ, ਕੋਈ ਖਾਣ ਰਿਹਾ।
ਹਾਂ, ਕੋਈ ਬਿਲਕੁਲ ਹਾਂਜੀ,
ਬੜੀ ਸੱਚੀ ਗੱਲ ਹੋ ਗਈ ਹੈ ਨਾ। ਤੇ ਇਹ ਟਰਾਲੀਆਂ ਤੇ ਲਿਖਾਣਾ, ਖਿਆਲ ਤਾਂ ਪੁਰਾਣੇ ਆ, ਕੰਮ ਅੱਜ ਆ ਰਹੇ ਆ।
ਕੰਮ ਅੱਜ ਆ ਰਹੇ ਆ ਜੀ। ਇਹ ਵੇਖੋ ਜੀ ਸੋਚ ਆ ਨਾ, ਵੇਖੋ ਬੀਜਿਆ ਕਿਤੇ, ਵੱਢਿਆ ਫਿਰ ਕਿਸੇ ਨੇ, ਖਾਣਾ ਕਿਸੇ ਨੇ।
ਠੀਕ ਹੈ ਨਾ? ਤੇ ਚਲੋ ਇਹਨਾਂ ਭੈਣ ਭਰਾ
ਤੇ ਮਤਲਬ ਇਹ ਵੀ ਗੱਲ ਕਰਦੀ ਆ ਵੀ ਫਿਰ ਇਹ ਸਾਡੇ ਜ਼ਿਹਨ ਦੇ ਵਿੱਚ ਪਹਿਲੀ ਚੀਜ਼ਾਂ ਪਈਆਂ ਇਹ, ਹੈ ਨਾ ਜੀ?
ਇਹ ਤੇ ਜੀ ਇਹ ਸਾਨੂੰ ਸਾਡੇ ਚੀਜ਼ਾਂ ਜਿਹੜੀਆਂ ਇਹ ਸਾਡੇ ਬਜ਼ੁਰਗਾਂ ਕੋਲ ਮਿਲੀਆਂ। ਜੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ। ਜੇ ਸਾਡੇ ਵੀਰ ਭੈਣ ਭਰਾ ਇੱਧਰ ਮਤਲਬ ਮੁਸ਼ਕਲ ਦੇ ਵਿੱਚ ਵਾ ਤੇ ਦੂਜੇ ਜਿਹੜੇ ਬੰਨੇ ਸੇਫ ਬੈਠੇ ਆ, ਉਹ ਇਹਨਾਂ ਵਾਸਤੇ ਖੜੇ ਆ, ਜਿਹੜੇ ਵੇਲੇ ਮਰਜ਼ੀ ਆਵਾਜ਼ ਮਾਰਨੇ।
ਤੇ ਸ਼ੁਕਰ ਦੀ ਵੀ ਬਹੁਤ ਗੱਲ ਆ, ਸ਼ੁਕਰ ਦਾਤਿਆ ਤੁਸੀਂ ਲਿਖਿਆ ਹੋਇਆ। ਆਪਾਂ ਜਦੋਂ ਆਮ ਰੂਟੀਨ ਦੇ ਵਿੱਚ ਜਦੋਂ ਹੜ੍ਹ ਨਹੀਂ ਹੁੰਦੇ ਜਾਂ ਮੁਸੀਬਤਾਂ ਨਹੀਂ ਹੁੰਦੀਆਂ, ਇਹਨੂੰ ਪੜ੍ਹ ਕੇ ਸ਼ਾਇਦ ਇੰਨਾ ਗੌਰ ਨਹੀਂ ਕਰਦੇ, ਪਰ ਸ਼ੁਕਰ ਸ਼ੁਕਰਾਨਾ ਜਿਹੜਾ ਅੱਧੇ ਘੜੀ ਦੇ ਵਿੱਚ ਉਹ ਬੈਠੇ ਪਾਣੀ 'ਚ ਘਿਰੇ ਹੋਏ ਵੀ ਸ਼ੁਕਰ ਕਰ ਰਹੇ ਹਨ।
ਹਾਂਜੀ, ਉਹ ਉੱਥੇ ਵੀ ਅਸੀਂ ਵੇਖੀਆਂ ਵਾ, ਵੀਡੀਓ ਵੀ ਵੇਖੀਆਂ ਵਾ, ਪਹਿਲਾਂ ਦੋ ਵਾਰੀ ਅਸੀਂ ਜਾ ਕੇ ਵੀ ਆਏ ਆ। ਉਹ ਭਾਵੇਂ ਮੁਸੀਬਤ 'ਚ ਵੀ ਆ ਨਾ, ਉਹ ਤਾਂ ਵੀ ਮਾਲਕ ਦਾ ਸ਼ੁਕਰ ਹੀ ਕਰਦੇ ਆ ਵੀ ਕੋਈ ਗੱਲ ਨਹੀਂ ਮਾਲਕਾ ਸਾਡੀ, ਮਤਲਬ ਅਸੀਂ ਹੈ ਤੇ ਸਹੀ ਆ ਨਾ ਇੱਥੇ। ਹਾਂਜੀ, ਮੁਸੀਬਤ 'ਚ ਵੀ ਹੱਸੀ ਜਾਂਦੇ, ਸ਼ੁਕਰ ਹੀ ਕਰਦੇ ਆ।
ਮੁਸੀਬਤ 'ਚ ਵੀ ਹੱਸੀ ਜਾਂਦੇ ਹੈ ਨਾ,
ਹਾਂਜੀ, ਬਾਕੀ ਖਾਣ ਪੀਣ ਨੂੰ ਤੇ ਸੰਗਤ ਨੇ ਇੰਨੀ ਕੁ ਸੇਵਾ ਕਰਤੀ ਆ ਉੱਥੇ ਵੀ ਕੋਈ ਲੇਖਾ ਤੋਟ ਹੀ ਨਹੀਂ ਉੱਥੇ ਕੋਈ।
ਤੋਟ ਹੈ ਨਹੀਂ, ਇਹ ਭਾਵਨਾ ਕਿੱਥੋਂ ਉਪਜਦੀ ਆ?
ਹਾਂਜੀ ਹਾਂਜੀ।
ਇਹ ਭਾਵਨਾ ਆਉਂਦੀ ਕਿੱਥੋਂ ਆ? ਇਹ ਪੰਥ ਦੀ ਭਾਵਨਾ ਹੈ, ਪੰਜਾਬ ਦੀ ਭਾਵਨਾ ਹੈ, ਜਿਹੜੇ ਲੰਗਰ ਖੋਲ੍ਹੇ ਜਾਂਦੇ ਆ।
ਇਹ ਤੇ ਜੀ ਵੇਖੋ, ਇਹ ਸਾਨੂੰ ਮਤਲਬ ਸਿੱਖਿਆ ਵਾ ਜਿਹੜੀ ਮਤਲਬ ਇੱਕ ਦੂਜੇ ਦੀ ਮਦਦ ਕਰਨੀ, ਇਹ ਸਾਨੂੰ ਸਾਡੇ ਗੁਰੂਆਂ ਕੋਲ ਹੀ ਮਿਲੀ ਹੈ, ਠੀਕ ਆ ਨਾ। ਮੁਸੀਬਤ ਜੇ ਹਰ ਵੇਲੇ ਮਤਲਬ ਜਿਹੜੀ ਸਿੱਖ ਕੌਮ ਆ, ਅਸੀਂ ਸਾਰੀ ਦੁਨੀਆ ਦੇ ਨਾਲ ਖੜਦੇ ਆ। ਹਾਂਜੀ।
ਮਤਲਬ ਪੰਥ ਕਿਤੋਂ ਦੇਖਣਾ ਨਹੀਂ ਪੈਂਦਾ ਵੀਰ ਜੀ, ਪੰਥ ਪ੍ਰਗਟ ਹੋ ਜਾਂਦਾ ਇਹੋ ਜਿਹੇ ਟਾਈਮ। ਵੈਸੇ ਵੀ ਆਪਾਂ ਕਹਿੰਦੇ ਵੀ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ, ਇਹ ਪੰਥ ਫਿਰ ਇਹਨਾਂ ਵੀਰਾਂ 'ਚ ਪ੍ਰਗਟ ਹੋ ਗਿਆ ਹੁਣ ਸਮਝੀ।
ਬਿਲਕੁਲ ਜੀ, ਗੁਰੂ ਸਾਹਿਬ ਨੇ ਜੋ ਸਾਨੂੰ ਸਿਧਾਂਤ ਬਖਸ਼ਿਆ ਆ ਉਹਦੇ ਅਕੋਰਡਿੰਗ ਹੀ ਅਸੀਂ ਚੱਲ ਰਹੇ ਹਾਂ। ਤੇ ਜਿਸ ਤਰ੍ਹਾਂ ਕਿ ਉਹ ਹੁਣ ਲੋਕ ਹੁਣ ਤੁਸੀਂ ਦੇਖ ਹੀ ਰਹੇ ਕਿ ਇੱਕ ਜ਼ਿਮੀਂਦਾਰ ਦੇ ਵਾਸਤੇ ਉਹਦੀ ਫਸਲ ਹੀ ਜਿਹੜਾ ਉਹਦਾ ਗਹਿਣਾ ਸਾਰਾ ਕੁਝ ਉਹ ਤੋਂ ਹੀ ਚਲਾਉਣਾ ਉਹਨੇ। ਤੇ ਜੇ ਹੁਣ ਰਿਹਾ ਹੀ ਕੁਛ ਨਹੀਂ, ਤੁਸੀਂ ਦੇਖੋ ਜਿਹੜਾ ਹੁਣ ਜ਼ਿਮੀਂਦਾਰ ਨੂੰ ਇਹ ਆਸ ਲਾਈ ਬੈਠਾ ਮਹੀਨੇ ਤੱਕ ਮੈਂ ਪੈਸੇ ਜੇਬ 'ਚ ਪਾਉਣੇ ਆ, ਲੈਣ ਦੇਣ ਕਲੀਅਰ ਕਰਨਾ ਆਪਦੇ ਬੱਚਿਆਂ ਦਾ ਇਹ ਬਚਾਉਣਾ, ਹੁਣ ਜੋ ਰਿਹਾ ਹੀ ਕੁਛ ਨਹੀਂ ਹਨਾ। ਤੇ ਦੇਖੋ ਹੁਣ ਕੀ ਉਹ ਬੰਦਿਆਂ ਤੇ ਕੀ ਸੋਚਦੇ ਨੇ, ਕਿੱਦਾਂ ਉਹਨਾਂ ਨੂੰ ਨੀਂਦ ਆਉਂਦੀ ਹੋਊ ਜਾਂ ਕਿੱਦਾਂ। ਤੇ ਇਹ ਆ ਵੀ ਚਲੋ ਗੁਰੂ ਮਹਾਰਾਜ ਨੇ ਅਸੀਂ ਚਲੋ ਸਾਡੇ ਉੱਧਰ ਇਲਾਕੇ ਦਾ ਬਚਾਇਆ ਧਾਰੀਵਾਲ ਤੋਂ ਪਰਲੀ ਸਾਈਡ ਤੋਂ। ਤੇ ਇਹ ਆ ਕਿ ਚਲੋ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵੀ ਸਾਨੂੰ ਸੋਚ ਐਸੀ ਮੱਤ ਬਖਸ਼ਿਆ ਵੀ ਸਾਡੇ ਭਰਾ ਅੱਜ ਮਤਲਬ ਉਹਨਾਂ ਨੂੰ ਲੋੜ ਆ ਸਾਡੀ ਤੇ ਅਸੀਂ ਉਹਨਾਂ ਦੇ ਨਾਲ ਖੜੀਏ। ਜਿਸ ਤਰ੍ਹਾਂ ਸਾਡੇ ਬੱਚੇ ਅੱਜ ਸੇਫ ਘਰਾਂ 'ਚ, ਉਹਨਾਂ ਦੇ ਵੀ ਚਲੋ ਬੱਚੇ ਅੱਜ ਇਸ ਤਰ੍ਹਾਂ ਵੀ ਹੋ ਗਿਆ, ਪਰ ਅਸੀਂ ਹੁਣ ਨਾਲ ਸਾਥ ਦਈਏ ਉਹਨਾਂ ਦਾ ਕਿ ਉਹਨਾਂ ਦਾ ਹੌਸਲਾ ਅਫਜ਼ਾਈ ਕਰੀਏ ਵੀ ਉਹ ਟੁੱਟਣ ਨਾ। ਸੋ ਇਹ ਗੁਰੂ ਮਹਾਰਾਜ ਦਾ ਸਿਧਾਂਤ ਆ ਤੇ ਉਹਨਾਂ ਨੇ ਸਾਨੂੰ ਇਹ ਸੋਚ ਬਖਸ਼ੀ ਆ ਕਿ ਜਿਹੜਾ ਵਾ ਨਿਮਾਣਿਆਂ ਦਾ ਮਾਣ ਆ ਗੁਰੂ, ਤਾਣਿਆਂ ਦਾ ਤਾਣਾ। ਤੇ ਅਸੀਂ ਵੀ ਉਹਨਾਂ ਜਿਹੜੇ ਆ ਮਤਲਬ ਗਰੀਬਾਂ ਨਾਲ ਜੋ ਜਿਹੜੇ ਵਿਚਾਰੇ ਫਸੇ ਗਏ ਨਾ ਹੁਣ ਇਸ ਹਾਲਾਤ ਦੇ ਵਿੱਚ, ਉਹਨਾਂ ਦਾ ਸਾਥ ਦਈਏ ਤੇ ਉਹਨਾਂ ਨੂੰ ਇਹ ਜਿਹੜੇ ਸੰਕਟ ਚੋਂ ਬਾਹਰ ਕੱਢੀਏ ਰਲ।
ਉਹ ਵੀ ਆਪਣੇ ਪੰਜਾਬ ਦੇ, ਉਹ ਵੀ ਨਿਮਾਣਿਆਂ ਦਾ ਮਾਣ ਫਿਰ ਗੁਰੂ ਹੀ ਆ।
ਬਿਲਕੁਲ ਬਿਲਕੁਲ ਜੀ, ਸਾਰੇ ਉਹਦੇ ਬੱਚੇ ਆ ਅਸੀਂ ਤੇ ਗੁਰੂ ਦੀ ਸੋਚ ਹੀ ਇਹੋ ਕਿ ਇੱਕ ਦੂਜੇ ਦੇ ਨਾਲ ਖੜਨਾ, ਮਾੜੇ ਦੇ ਨਾਲ ਖੜਨਾ ਹੈ ਤੇ ਡਿੱਗੇ ਢਹੇ ਨਾਲ ਖੜਨਾ। ਤੇ ਆਪਾਂ ਉਹਨਾਂ ਢਿਆਂ ਦੇ ਨਾਲ ਹੁਣ ਖੜੇ ਆ ਵੀ ਜਿਹੜੇ ਵਿਚਾਰਿਆਂ ਨੂੰ ਹੁਣ ਸਮੇਂ ਨੇ ਮਾਰ ਮਾਰ ਦਿੱਤੀ ਆ। ਕੋਈ ਗੱਲ ਨਹੀਂ, ਕੋਈ ਮਾਲਕ ਦੀ ਮੌਜ ਆ, ਜੋ ਵੀ ਕਹਿ ਸਕਦੇ ਆ, ਭਾਣਾ ਆ ਉਹਦਾ, ਪਰ ਅਸੀਂ ਰਲ ਮਿਲ ਕੇ ਹੁਣ ਚੱਲਾਂਗੇ ਜੋ ਵੀ ਹੈਗਾ। ਕੋਈ ਮਾੜਾ ਭਿਆਨਕ ਆ ਭਾਜੀ, ਆਉਣ ਵਾਲਾ ਸਮਾਂ ਜਿਹੜਾ ਹੋਰ ਵੀ ਭਿਆਨਕ ਹੋ ਸਕਦਾ ਆ, ਕਿਉਂ ਜੋ ਜਿੱਦਾਂ ਦਾ ਸਿਸਟਮ ਚੱਲ ਰਿਹਾ, ਨੇਚਰ ਦੇ ਨਾਲ ਖਿਲਵਾੜ ਕਾਫੀ ਹੋ ਰਿਹਾ ਆ, ਸਰਕਾਰਾਂ ਦੀਆਂ ਵੀ ਕੁਝ ਨਾਕਾਮੀਆਂ ਨੇ ਕਹਿ ਸਕਦੇ ਆਪਾਂ।
ਕੀ
ਸੋ ਇਸ ਕਰਕੇ ਸਾਨੂੰ ਆਉਣ ਵਾਲੇ ਸਮੇਂ ਲਈ ਵੀ ਤਿਆਰ ਰਹਿਣਾ ਚਾਹੀਦਾ ਇਹਨਾਂ ਚੀਜ਼ਾਂ ਲਈ ਨਜਿੱਠਣ ਲਈ ਆਪਾਂ ਨੂੰ ਪੁਖਤਾ ਪ੍ਰਬੰਧ ਰੱਖਣੇ ਚਾਹੀਦੇ ਨੇ ਆਉਣ ਵਾਲੇ ਸਮੇਂ ਲਈ। ਸੋ ਚਲੋ ਕੋਈ ਗੱਲ ਨਹੀਂ ਜੋ ਵੀ ਹੈਗਾ, ਪਰ ਆਪਾਂ ਆਪਣੀ ਜਿਹੜੀ ਵਾਹ ਲਾ ਰਹੇ ਹਾਂ ਵੀ ਆਪਣੇ ਭੈਣ ਭਰਾਵਾਂ ਨਾਲ ਖੜੀਏ। ਹਾਂਜੀ।
ਸੋ ਬਿਲਕੁਲ ਇਹ ਇੱਕ ਭਾਵਨਾ ਹੈ, ਇੱਕ ਜਜ਼ਬਾਤ ਹੈ, ਜਿਹੜੇ ਕਿ ਆਪਣੇ ਆਪ ਪੰਜਾਬ ਦੇ ਵਿੱਚ ਉੱਠ ਖੜ੍ਹਦੇ ਆ। ਇਹ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਇੱਥੇ ਅਪੀਲਾਂ ਕਰਨ ਦੀ ਲੋੜ ਨਹੀਂ ਪੈਂਦੀ, ਕਿਸੇ ਨੂੰ ਕਹਿਣਾ ਨਹੀਂ ਪੈਂਦਾ, ਕਿਸੇ ਨੂੰ ਸੱਦੇ ਨਹੀਂ ਦੇਣੇ ਪੈਂਦੇ ਕਿ ਅਸੀਂ ਡੁੱਬ ਚੱਲੇ, ਸਾਨੂੰ ਬਚਾ ਲਓ। ਜਦੋਂ ਕਿਤੇ ਆਫਤ ਆਉਂਦੀ ਹੈ ਤਾਂ ਫਿਰ ਇਹ ਪੰਜਾਬ ਹੈ, ਆਪਣੇ ਆਪ ਉੱਠ ਖੜ੍ਹਦਾ ਤੇ ਆਪਣੇ ਆਪ ਮਦਦ ਦੇ ਵਿੱਚ ਲੱਗ ਜਾਂਦਾ। ਇੱਥੇ ਨਾ ਤਾਂ ਪਾਣੀ ਦੀਆਂ ਬੋਤਲਾਂ ਮਹਿੰਗੀਆਂ ਹੁੰਦੀਆਂ, ਨਾ ਖਾਣ ਵਾਲੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ। ਜੇਕਰ ਲੱਗਦੇ ਆ ਤਾਂ ਲੰਗਰ ਖੁੱਲ੍ਹ ਜਾਂਦੇ ਆ, ਪਾਣੀ ਵਾਧੂ ਵਰਤਣ ਲੱਗ ਜਾਂਦਾ, ਭੰਡਾਰੇ ਭਰਪੂਰ ਹੋ ਜਾਂਦੇ ਆ। ਸੋ ਤੁਸੀਂ ਦੇਖੋ ਕਿ ਇੱਕ ਪਾਸੇ ਮਸ਼ੀਨਾਂ ਲੱਗੀਆਂ ਹੋਈਆਂ, ਦੂਜੇ ਪਾਸੇ ਇਹ ਜਿਹੜੇ ਭਰਾ ਏ ਇਹ ਮਦਦ ਦੇ ਲਈ ਜਾ ਰਹੇ ਆ। ਜਿਹੜੀ ਗੱਲ ਖਾਸ ਲੱਗਦੀ ਹੈ, ਮੈਂ ਪਹਿਲਾਂ ਵੀ ਇੱਕ ਸਟੋਰੀ ਇਸੇ ਚੀਜ਼ ਨੂੰ ਲੈ ਕੇ ਕੀਤੀ ਸੀ ਕਿ ਜੋ ਅਸੀਂ ਨਿੱਜੀ ਜ਼ਿੰਦਗੀ ਦੇ ਵਿੱਚ ਆਮ ਤੌਰ ਤੇ ਵੀ ਰਹਿੰਦੇ ਆ, ਉਹੀ ਸਾਨੂੰ ਮੁਸੀਬਤਾਂ ਦੇ ਵਿੱਚ ਪ੍ਰੇਰਨਾ ਦਿੰਦਾ। ਇਹੀ ਸ਼ੁਕਰ ਦਾਤਿਆ ਵਰਗੇ ਸ਼ਬਦ ਸਾਨੂੰ ਸ਼ੁਕਰਾਨੇ ਦੇ ਵਿੱਚ ਲੈ ਜਾਂਦੇ ਆ, ਤੇ ਇਹੀ ਤੇਰੇ ਭਾਣੇ ਤੇਰੇ ਦਾਣੇ, ਕਿਸਨੇ ਬੀਜੇ ਕਿਸਨੇ ਖਾਣੇ। ਭਾਣਾ ਪਰਮਾਤਮਾ ਦਾ ਜਿਹੜਾ ਅੱਜ ਪੰਜਾਬ ਭਾਵੇਂ ਡੁੱਬ ਰਿਹਾ, ਫਿਰ ਵੀ ਉਹਦੇ ਭਾਣੇ ਦੇ ਵਿੱਚ ਆ, ਤੇ ਜਿਨ੍ਹਾਂ ਨੇ ਦਾਣੇ ਬੀਜੇ ਹੋਏ ਆ ਉਹਨਾਂ ਦੇ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੋਂ ਵੀ ਉਹਨਾਂ ਤੱਕ ਪਹੁੰਚ ਰਹੇ ਆ। ਭਾਵੇਂ ਅੱਜ ਕੋਈ ਕਿਸੇ ਹੜ੍ਹ ਦੇ ਪਾਣੀ ਦੇ ਵਿੱਚ ਡੁੱਬਿਆ ਬੈਠਾ, ਪਰ ਜਿੱਥੇ ਜਿੱਥੇ ਉਹਨੇ ਪੰਜਾਬ ਦੇ ਵਿੱਚ ਦਾਣੇ ਬੀਜੇ ਸੀ, ਉਹ ਆਪ ਹੀ ਦਾਣੇ ਇਕੱਠੇ ਹੋ ਕੇ ਉਸ ਦੀ ਮਦਦ ਦੇ ਲਈ ਪਹੁੰਚ ਰਹੇ ਆ। ਸੋ ਇਹ ਤਸਵੀਰ ਆ, ਤੇ ਇਹ ਤਸਵੀਰਾਂ ਜਿੱਥੇ ਦੁੱਖ ਦੀਆਂ, ਜਿੱਥੇ ਤਰਾਸਦੀ ਦੀਆਂ, ਜਿੱਥੇ ਆਫਤ ਦੀਆਂ, ਤਾਂ ਉਸ ਦੇ ਨਾਲ ਹੀ ਇਹ ਪੰਜਾਬ ਦੀ ਅਸਲ ਤਸਵੀਰ ਵੀ ਆ। ਇਹ ਤਸਵੀਰ ਹੈ ਕਿ ਕਿਵੇਂ ਪੰਜਾਬ ਆਪਣੇ ਭਰਾਵਾਂ ਦੀ ਮਦਦ ਕਰਦਾ ਹੈ। ਤਸਵੀਰ ਹੈ ਕਿਵੇਂ ਟਰਾਲੀਆਂ ਆਪਣੇ ਆਪ ਚੱਲ ਜਾਂਦੀਆਂ। ਤੁਹਾਨੂੰ ਕਿਸੇ ਨੇ ਸੁਨੇਹਾ ਤਾਂ ਨਹੀਂ ਦਿੱਤਾ? ਕੋਈ ਸੱਦਾ ਨਹੀਂ ਦਿੱਤਾ? ਆਪ ਹੀ ਚੱਲ ਗਏ, ਆਪ ਹੀ ਉੱਠ ਪੈਂਦੇ ਆ।
ਹਾਂਜੀ ਹਾਂਜੀ, ਮਾਝੇ ਵਾਲੇ ਆ ਜੀ, ਮਾਝੇ ਵਾਲੇ ਜਦੋਂ ਪੰਜਾਬ ਤੇ ਲੋੜ ਪਵੇ ਉਦੋਂ ਉੱਠ ਪੈਂਦੇ ਆ। ਹਾਂਜੀ, ਸਾਰਾ ਪੰਜਾਬ ਹੀ।
ਸਾਰਾ ਪੰਜਾਬ ਹੀ ਉੱਠਦਾ ਹੈ, ਤਾਂ ਬਿਲਕੁਲ ਇਹ ਪੰਜਾਬ ਦੀ ਤਸਵੀਰ ਹੈ ਜਿਹੜੀ ਇਹ ਵੀਰ ਸਾਰੇ ਇਸ ਸਮੇਂ ਮਦਦ ਕਰਨ ਦੇ ਲਈ ਜਾ ਰਹੇ ਆ, ਤੇ ਲੰਮੀਆਂ ਲਾਈਨਾਂ ਟਰਾਲੀਆਂ ਦੀਆਂ। ਤੁਹਾਡੇ ਕੋਲ ਕੀ ਆ ਵੀਰ? ਕੀ ਤੂੜੀ ਲੈ ਕੇ ਜਾ ਰਹੇ?
ਹਾਂਜੀ, ਤੂੜੀ ਲੈ ਕੇ ਜਾ ਰਹੇ ਆ ਜੀ।
ਹਰ ਤਰ੍ਹਾਂ ਦੀ ਚੀਜ਼ ਜਾ ਰਹੀ ਹੈ। ਸੋ ਇਨਸਾਨਾਂ ਲਈ, ਪਸ਼ੂਆਂ ਦੇ ਲਈ। ਕੱਲ ਫੇਰ ਲੈ ਕੇ ਆ ਰਹੇ?
ਹਾਂਜੀ, ਕੱਲ ਨੂੰ ਫੇਰ।
ਪਹਿਲਾਂ ਵੀ ਆਏ ਸੀ?
ਨਹੀਂ, ਪਹਿਲਾਂ ਹਾਂਜੀ 3 ਦਿਨ ਹੋ ਗਏ ਆਉਂਦਿਆਂ ਨੂੰ। ਹਾਂਜੀ, ਲੰਗਰ ਲੈ ਕੇ ਆਉਂਦੇ, ਅੱਜ ਤੂੜੀ ਲੈ ਕੇ ਆਏ।
ਕਛੂਆ ਜੋ ਵੀ ਕਛੂਆ, ਬ੍ਰੈਡ, ਬਿਸਕੁਟ ਤੇ ਰਸ, ਚੋਕਰ, ਤੂੜੀ, ਲੰਗਰ ਵੀ ਜਾਣ ਰਿਹਾ ਜੀ, ਪਾਣੀ ਵੀ ਜਾਣ ਰਿਹਾ ਜੀ। ਹਾਂਜੀ
ਬਿਲਕੁਲ। ਸੋ ਬਿਲਕੁਲ ਇਹ ਲੋਕ ਹੈ ਜਿਹੜੇ ਇੱਥੋਂ ਦੇ ਸਰਕਾਰਾਂ ਤੋਂ ਵੀ ਵੱਡੇ ਆ। ਬਹੁਤ ਵੱਡੀ ਗੱਲ ਮੈਂ ਕਹਿ ਰਿਹਾ, ਲੋਕਤੰਤਰ ਦੇ ਵਿੱਚ ਵੈਸੇ ਵੀ ਲੋਕ ਵੱਡੇ ਹੁੰਦੇ ਆ, ਪਰ ਸਮਝਿਆ ਨਹੀਂ ਜਾਂਦਾ ਲੋਕਾਂ ਨੂੰ ਵੱਡੇ, ਕਿਉਂਕਿ ਲੋਕਾਂ ਦੀ ਹਿੱਕ ਤੋਂ ਲੰਘਦੀਆਂ ਮਿਨਿਸਟਰਾਂ ਦੀਆਂ ਗੱਡੀਆਂ ਘੂੰ ਘੂੰ ਕਰਦੀਆਂ, ਉਹ ਲੋਕਾਂ ਨੂੰ ਵਧੀਆ ਅਹਿਸਾਸ ਨਹੀਂ ਕਰਾਉਂਦੀਆਂ। ਪਰ ਅਸਲ ਮਾਇਨੇ ਦੇ ਵਿੱਚ ਇਹ ਲੋਕ ਹੈ, ਜਦੋਂ ਆਫਤ ਆਉਂਦੀ ਹੈ ਤਾਂ ਲੋਕ ਸਰਕਾਰਾਂ ਤੋਂ ਵੀ ਵੱਡੇ ਹੋ ਜਾਂਦੇ ਆ, ਸਰਕਾਰਾਂ ਵੀ ਓਨਾ ਨਹੀਂ ਕਰ ਪਾਉਂਦੀਆਂ ਜਿੰਨਾ ਇਹ ਲੋਕ ਕਰਕੇ ਦਿਖਾ ਦਿੰਦੇ ਆ। ਸੋ ਇਹ ਤਸਵੀਰ ਹੈ ਇਸ ਸਮੇਂ ਰਮਦਾਸ ਦੇ ਇਲਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਲੋਕਾਂ ਦੇ ਲਈ ਮਦਦ ਮੁਹੱਈਆ ਕਰਵਾਈ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.